ਇਹ ਉਮੀਦਾਂ ਦੀ ਗੱਲ ਕਰੀਏ, ਕਿਹੜੀ ਕਿਹੜੀ ਪਾਰਟੀ ਤੋਂ ਉਮੀਦਾਂ ਨੇ, ਐਮਪੀ ਕਿਸ ਤਰ੍ਹਾਂ ਹੋਣਾ ਚਾਹੀਦਾ ਵਾ ਤੇ ਐਮਪੀ ਤੋਂ ਕੀ ਕੀ ਉਮੀਦਾਂ ਨੇ, ਕਿਸ ਤਰ੍ਹਾਂ ਅੰਮ੍ਰਿਤਸਰ ਸਾਹਿਬ ਦਾ ਜਿਹੜਾ ਕੀ ਵਿਕਾਸ ਹੋਣਾ ਚਾਹੀਦਾ ਵਾ?
ਸਾਨੂੰ ਤਾਂ ਇੰਨਾ ਬੜਾ ਵਿਕਾਸ, ਇੱਥੇ ਸਾਰਾ ਦਿਨ ਜਾਮ ਲੱਗਾ ਰਹਿੰਦਾ, ਸਾਰਾ ਦਿਨ ਇੱਥੇ ਲੰਘਣ ਨੂੰ ਜਗ੍ਹਾ ਨਹੀਂ ਹੈਗੀ।
ਚਾਰਾਂ ਪ- ਉਮੀਦਾਂ ਉਮੀਦਵਾਰ ਵਿੱਚੋਂ ਕਿਹੜਾ ਉਮੀਦਵਾਰ ਤੁਹਾਨੂੰ ਜਿਹੜਾ ਜ਼ਿਆਦਾ ਤਾਕਤਵਰ ਲੱਗਦਾ?
ਇਹ ਤਾਂ ਹੁਣ ਪਬਲਿਕ ਤੇ ਆ ਨਾ ਡਿਪੈਂਡ।
ਤੁਸੀਂ ਪਬਲਿਕ ਜੇ?
ਆ ਪਬਲਿਕ, ਆਪਾਂ ਪਬਲਿਕ ਹੀ ਆ। ਹੁਣ ਤੇ ਜਿਹੜਾ ਕੰਮ ਕਰੇਗਾ ਉਹੀ ਉਮੀਦਵਾਰ ਆਏਗਾ।
ਵੋਟਾਂ ਦਾ ਜ਼ੋਰ ਆ ਗਿਆ ਵਾ, ਉਮੀਦਵਾਰ ਫਿਰ ਤੁਹਾਡੇ ਬੂਹੇ ਅਗਾੜੀ ਆ ਕੇ ਹੱਥ ਪੱਲਾ ਜੋੜਦੇ ਨੇ ਵੀ ਸਾਨੂੰ ਵੋਟ ਪਾਓ ਤੇ ਸਾਡੀ ਸਰਕਾਰ ਬਣਾਓ। ਕੀ
ਲੋਕਾਂ ਦੀਆਂ ਗੱਲਾਂ ਬਾਤਾਂ, ਸਹੂਲਤਾਂ ਸਾਰੀਆਂ ਸਹੀ ਕਰਨੀਆਂ ਚਾਹੀਦੀਆਂ।
ਵੀ ਹਵਾ ਕਿਹਦੀ ਹੈ ਕਿ ਅੰਮ੍ਰਿਤਸਰ ਸਾਹਿਬ ਦੀ ਤੇ ਬਾਜੀ ਕੌਣ ਮਾਰੇਗਾ?
ਆ ਬਾਜੀ ਤੇ ਸਰ ਜੀ ਔਜਲਾ ਦੀ ਕਹਿੰਦੇ ਅੱਜ ਕੱਲ੍ਹ ਸਰ।
ਮੰਗ ਤੇ ਸਾਰੇ ਅੰਮ੍ਰਿਤਸਰ ਦੀ ਇੱਕੋ ਜਿਹੀ ਹੈ ਜੀ ਸਾਰਿਆਂ ਦੀ। ਹਾਂਜੀ, ਛੇਹਰਟੇ ਦੀ ਕੋਈ ਸਪੈਸ਼ਲ ਮੰਗ ਤਾਂ ਹੈ ਨਹੀਂ ਜੀ। ਨਹੀਂ, ਪੁਲ ਵਾਲਾ ਇਹ ਨਹੀਂ ਪੁੱਛਦੇ ਜੀ, ਪੁਲ ਤੇ ਨਾ ਹੀ ਬਣੇ ਚੰਗਾ ਸਗੋਂ।
ਇਹ ਕੀ ਜਿਹੜੇ ਲੋਕਾਂ 'ਚ ਵੋਟਾਂ ਦੇ ਵਿੱਚ ਵੋਟਰਾਂ ਵਿੱਚ ਕਿੰਨਾ ਕੁ ਰੁਝਾਨ ਆ? ਪਹਿਲੇ ਨਾਲੋਂ ਉਤਸ਼ਾਹ ਜ਼ਿਆਦਾ ਵੋਟਰਾਂ 'ਚ ਕਿ ਜਾਂ ਉਤਸ਼ਾਹ ਘੱਟ ਹੈ ਪਹਿਲੇ ਨਾਲੋਂ?
ਆਹ ਦਾ ਤਾਂ ਪਤਾ ਲੱਗਣਾ ਲਾਗੇ ਜੇ ਆ ਕੇ ਪੰਜ ਸੱਤ ਦਿਨ ਪਹਿਲਾਂ।
ਚਾਂਸ ਹੈਗੇ ਆ ਜੀ ਉਹਨਾਂ ਦੇ, ਉਹਨਾਂ ਦੀ ਹਵਾ ਜ਼ਿਆਦਾ, ਸਭ ਤੋਂ ਜ਼ਿਆਦਾ ਉਹਨਾਂ ਦੀ ਹਵਾ ਹੀ ਆ।
ਦਾਰ ਜੇ ਤੁਹਾਡੇ ਕੋਲ ਲੋਕ ਰੋਜ਼ ਵਿਚਰਦੇ ਨੇ, ਹਜ਼ਾਰਾਂ ਲੋਕ ਤੁਹਾਡੇ ਕੋਲ ਆਉਂਦੇ ਵੀ ਨੇ, ਠੀਕ ਆ, ਵੱਖ-ਵੱਖ ਤਰ੍ਹਾਂ ਦੀ ਹਵਾ ਵਾ, ਕੀ ਕਹਿਣਾ ਚਾਹੋਗੇ, ਕਿਹੜੀ ਪਾਰਟੀ ਦਾ ਜ਼ੋਰ ਜ਼ਿਆਦਾ ਵਾ?
ਪਬਲਿਕ ਦੀ ਜਿਹੜੀ ਰਾਏ ਹੈਗੀ ਆ ਨਾ, ਉਹਨਾਂ ਨੂੰ ਲੋਕ ਕਹਿੰਦੇ ਆ ਵੀ ਜਿਹੜੀ ਧਰਮ ਨਿਰਪੱਖ ਪਾਰਟੀ ਨੂੰ ਅਸੀਂ ਮਤਲਬ ਕਿ ਵੋਟ ਕਰਨੀ ਆ। ਹੁਣ ਜਿਹੜਾ ਵੀ ਐਮਪੀ ਨਵਾਂ ਬਣੇਗਾ, ਉਹਦੇ ਅੱਗੇ ਸਾਡੀ ਪਬਲਿਕ ਪਹਿਲਾਂ ਡਿਮਾਂਡ ਹੀ ਉਹਨਾਂ ਦੀ ਇਹ ਆ ਗਈ ਵੀ ਪਹਿਲਾਂ ਪਾਣੀ ਦਾ ਮਸਲਾ ਹੱਲ ਕਰਾਵੇ, ਸ਼ੁੱਧ ਪਾਣੀ ਚਾਹੀਦਾ ਵਾ।
ਐਮਪੀ ਦੀ ਗੱਲ ਕਰੀਏ, ਗੁਰਜੀਤ ਸਿੰਘ ਔਜਲਾ ਦੋ ਵਾਰੀ ਐਮਪੀ ਬਣ ਚੁੱਕੇ ਨੇ, ਕੀ ਲੱਗਦਾ ਵੀ ਅਸੀਂ ਤੀਸਰੀ ਵਾਰੀ ਫਿਰ ਹੈਟ੍ਰਿਕ ਮਾਰਨਗੇ, ਲੋਕਾਂ ਦੇ ਦਿਲਾਂ ਵਿੱਚ ਰਾਜ ਕਰਨਗੇ? ਕੀ ਲੱਗਦਾ ਵੀ ਤੀਸਰੀ ਵਾਰ ਐਮਪੀ ਬਣ ਸਕਦੇ ਨੇ?
ਲੋਕਾਂ ਦੀ ਰਾਏ ਇਹੋ ਹੀ ਹੈਗੀ ਆ ਵੀ ਉਹ ਤੀਸਰੀ ਵਾਰੀ ਹੈਡਿੰਗ ਮਾਰਨ ਜਾ ਰਹੇ ਨੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ। ਲੋਕ ਸਭਾ ਦੀ ਇਲੈਕਸ਼ਨ ਦਾ ਆਗਾਜ਼ ਹੋ ਚੁੱਕਿਆ ਵਾ ਤੇ ਲੋਕਾਂ ਦੀ ਕਚਹਿਰੀ ਵਿੱਚ ਪਹੁੰਚੇ ਆ। ਜਨਤਾ ਜਨਾਰਦਨ ਹੁੰਦੀ ਆ ਅਤੇ ਜਨਤਾ ਹੀ ਜਿਹੜੀ ਆ ਸਰਕਾਰ ਬਣਾਉਂਦੀ ਆ ਤੇ ਜਨਤਾ ਹੀ ਸਰਕਾਰ ਠੁੱਟਦੀ ਆ। ਲੋਕਾਂ ਦੀ ਕਚਹਿਰੀ 'ਚ ਪਹੁੰਚੇ ਆ ਤੇ ਲੋਕਾਂ ਨਾਲ ਗੱਲਬਾਤ ਵੀ ਕਰਾਂਗੇ। ਅੰਮ੍ਰਿਤਸਰ ਸਾਹਿਬ ਦੇ ਛੇਹਰਟਾ ਬਾਜ਼ਾਰ ਵਿੱਚ ਆ ਤੇ ਲੋਕਾਂ ਨਾਲ ਗੱਲਬਾਤ ਕਰਾਂਗੇ, ਪੁੱਛਾਂਗੇ ਉਮੀਦਵਾਰ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ, ਕਿਹੜੀ ਪਾਰਟੀ ਦੀ ਹਵਾ ਜ਼ਿਆਦਾ ਵਾ, ਕਿਹੜੀ ਪਾਰਟੀ ਦਾ ਜ਼ੋਰ ਆ। ਗੱਲਬਾਤ ਕਰਾਂਗੇ ਦੁਕਾਨਦਾਰ ਦੇ ਨਾਲ ਵੀ। ਅ, ਹਾਂਜੀ ਸਰ ਜੀ, ਸਤਿ ਸ਼੍ਰੀ ਅਕਾਲ ਜੀ।
ਗੱਲ ਜੀ।
ਹਾਂਜੀ, ਕੀ ਨਾਮ ਤੁਹਾਡਾ?
ਮੇਰਾ ਨਾਂ ਜੀ ਹਰਮੀਕ ਸਿੰਘ ਜੀ।
ਹਰਮੀਤ ਸਿੰਘ ਜੀ, ਕਿਹੜੀ ਪਾਰਟੀ ਦਾ ਜ਼ੋਰ ਆ?
ਪਾਰਟੀ ਦਾ ਅਜੇ ਕੋਈ ਪਤਾ ਨਹੀਂ ਲੱਗਣ ਡਿਆ ਜੀ ਇੱਥੇ, ਅਜੇ ਕੋਈ ਪਤਾ ਨਹੀਂ ਕਿਹਦਾ ਜ਼ੋਰ ਆ।
ਹਵਾ ਕੀ ਲੱਗਦੀ ਆ?
ਅਜੇ ਕੋਈ ਪਤਾ ਨਹੀਂ, ਕਹਿ ਨਹੀਂ ਸਕਦੇ ਜੀ ਕਿਸੇ ਦਾ।
ਕਹਿ ਨਹੀਂ ਸਕਦੇ?
ਨਹੀਂ, ਕਿਸੇ ਦਾ ਨਹੀਂ ਕਹਿ ਸਕਦੇ ਜੀ ਇਹ ਟਾਈਮ।
ਤੇ ਮੈਨੂੰ ਦੱਸੋ ਵੀ ਜੇ ਇਹ ਉਮੀਦਾਂ ਦੀ ਗੱਲ ਕਰੀਏ, ਕਿਹੜੀ ਕਿਹੜੀ ਪਾਰਟੀ ਤੋਂ ਉਮੀਦਾਂ ਨੇ, ਐਮਪੀ ਕਿਸ ਤਰ੍ਹਾਂ ਹੋਣਾ ਚਾਹੀਦਾ ਵਾ ਤੇ ਐਮਪੀ ਤੋਂ ਕੀ ਕੀ ਉਮੀਦਾਂ ਨੇ, ਕਿਸ ਤਰ੍ਹਾਂ ਅੰਮ੍ਰਿਤਸਰ ਸਾਹਿਬ ਦਾ ਜਿਹੜਾ ਕੀ ਵਿਕਾਸ ਹੋਣਾ ਚਾਹੀਦਾ ਵਾ?
ਵਿਕਾਸ ਤੇ ਮਹਾਰਾਜ ਤੁਹਾਡੇ ਸਾਹਮਣੇ ਵੇਖ ਲਓ ਆ ਕੀ ਹਾਲ ਬਿਹਾਰ ਦਾ ਸਾਡੇ।
ਆਹ ਵੇਖੋ ਦੁਕਾਨਾਂ ਕਿਤਨਾ ਵਧੀਆ ਬਾਹਰ ਸਾਡੀਆਂ, ਜਾਂ ਜੇ ਇੱਕ ਇੰਨਾ ਵਧੀਆ ਕਿ ਦੋ ਦੋ ਫੁੱਟ ਸੜਕ 'ਤੇ ਪਹੁੰਚੇ ਲੋਕੀ। ਸਾਨੂੰ ਤਾਂ ਇੰਨਾ ਬੜਾ ਵਿਕਾਸ, ਇੱਥੇ ਸਾਰਾ ਦਿਨ ਜਾਮ ਲੱਗਾ ਰਹਿੰਦਾ, ਸਾਰਾ ਦਿਨ ਇੱਥੇ ਲੰਘਣ ਨੂੰ ਜਗ੍ਹਾ ਨਹੀਂ ਹੈਗੀ, ਸਾਰਾ ਦਿਨ ਜਾਮ ਲੱਗਾ ਰਹਿੰਦਾ। ਤੁਸੀਂ ਫਾਟਕ ਲਾਗੇ ਜਾ ਕੇ ਵੇਖੋ, ਬਹੁਤ ਬੁਰਾ ਹਾਲ।
ਤੇ ਮੈਨੂੰ ਇਹ ਦੱਸੋ ਵੀ ਚਾਰੇ ਪਾਰਟੀਆਂ ਦੇ ਉਮੀਦਵਾਰ ਜਿਹੜੇ ਨੇ ਚੋਣ ਮੈਦਾਨ 'ਚ ਨੇ, ਜਿਵੇਂ ਕਿ ਅਕਾਲੀ ਦਲ ਤੋਂ ਜਿਹੜੇ ਨੇ ਅਨਿਲ ਜੋਸ਼ੀ ਜੀ ਨੇ, ਬੀਜੇਪੀ ਤੋਂ ਜਿਹੜੇ ਕਿ ਤਰਨਜੀਤ ਸੰਧੂ ਨੇ, ਤੇ ਜੇ ਗੱਲ ਕਰੀਏ ਕਾਂਗਰਸ ਦੀ ਗੁਰਜੀਤ ਸਿੰਘ ਔਜਲਾ ਨੇ, ਤੇ ਆਮ ਆਦਮੀ ਪਾਰਟੀ ਤੋਂ ਧਾਰੀਵਾਲ ਸਾਹਿਬ ਨੇ, ਕੁਲਦੀਪ ਸਿੰਘ ਧਾਰੀਵਾਲ। ਚਾਰਾਂ ਉਮੀਦਾਂ ਉਮੀਦਵਾਰ ਵਿੱਚੋਂ ਕਿਹੜਾ ਉਮੀਦਵਾਰ ਤੁਹਾਨੂੰ ਜਿਹੜਾ ਜ਼ਿਆਦਾ ਤਾਕਤਵਰ ਲੱਗਦਾ?
ਤਾਕਤਵਰ ਜੀ ਸਾਰੇ ਜੇ ਤੇ ਹੁਣ ਟਾਈਮ ਦੇ ਲੋਕਾਂ ਦੇ ਪਤਾ ਲੱਗਿਆ ਜਿਹੜਾ ਕੀ ਕਰਦੇ ਨੇ, ਇਹ ਤਾਂ ਹੁਣ ਪਬਲਿਕ ਦੇ ਆ ਨਾ ਪਾਬੰਦ।
ਤੁਸੀਂ ਪਬਲਿਕ ਜੇ?
ਆ ਪਬਲਿਕ, ਆਪਾਂ ਪਬਲਿਕ ਹੀ ਆ। ਹੁਣ ਤੇ ਜਿਹੜਾ ਕੰਮ ਕਰੇਗਾ ਉਹੀ ਉਮੀਦਵਾਰ ਆਏਗਾ ਜੀ ਕਿਤੇ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ।
ਹਾਂ ਜੀ।
ਹੋਰ ਵੀ ਗੱਲਬਾਤ ਕਰਾਂਗੇ ਸਰਦਾਰ ਜੀ ਨਾਲ। ਸਰਦਾਰ ਜੀ ਬੈਠੇ ਨੇ। ਹਾਂਜੀ ਸਰਦਾਰ ਜੀ, ਕੀ ਨਾਂ ਹੈ ਤੁਹਾਡਾ?
ਮੇਰਾ ਨਾਂ ਜੀ ਗੁਰਸਾਹਿਬ ਸਿੰਘ ਜੀ।
ਗੁਰਸਾਹਿਬ ਸਿੰਘ ਜੀ, ਵੋਟਾਂ ਦਾ ਜ਼ੋਰ ਆ ਗਿਆ ਵਾ, ਉਮੀਦਵਾਰ ਫਿਰ ਤੁਹਾਡੇ ਬੂਹੇ ਅਗਾੜੀ ਆ ਕੇ ਹੱਥ ਪੱਲਾ ਜੋੜਦੇ ਨੇ ਵੀ ਸਾਨੂੰ ਵੋਟ ਪਾਓ ਤੇ ਸਾਡੀ ਸਰਕਾਰ ਬਣਾਓ। ਕੀ ਕੀ ਉਮੀਦਾਂ ਨੇ ਤੇ ਕਿਸ ਤਰ੍ਹਾਂ ਦਾ ਉਮੀਦਵਾਰ ਹੋਣਾ ਚਾਹੀਦਾ ਵਾ?
ਉਮੀਦਵਾਰ ਜੀ ਸਭ ਤੋਂ ਜੀ ਭਾਈ ਚੰਗਾ ਹੋਣਾ ਚਾਹੀਦਾ ਜੀ, ਸਭ ਤੋਂ ਵਧੀਆ ਆਪਣੀ ਦੇ ਹੈ ਜੀ, ਵਧੀਆ ਹੋਣਾ ਚਾਹੀਦਾ, ਲੋਕਾਂ ਦੀਆਂ ਗੱਲਾਂ ਬਾਤਾਂ ਸਹੂਲਤਾਂ ਸਾਰੀਆਂ ਸਹੀ ਕਰਨੀਆਂ ਚਾਹੀਦੀਆਂ।
ਹੂੰ
ਬਾਕੀ ਇਹ ਤੇ ਟਾਈਮ ਆਉਣ 'ਤੇ ਪਤਾ ਲੱਗਦਾ ਕਿਹੜਾ ਆਊਗਾ ਜੀ ਸਰ।
ਮੈਨੂੰ ਇਹ ਦੱਸੋ ਵੀ ਹਵਾ ਕਿਹਦੀ ਆ ਕਿ ਅੰਮ੍ਰਿਤਸਰ ਸਾਹਿਬ ਦੀ ਤੇ ਬਾਜੀ ਕੌਣ ਮਾਰੇਗਾ?
ਹਵਾ ਬਾਜੀ ਦੇ ਸਰ ਜੀ ਔਜਲਾ ਦੀ ਕਹਿੰਦੇ ਅੱਜ ਕੱਲ੍ਹ ਸਰ, ਸਾਰੇ ਔਜਲਾ ਜੀ ਆਉਣਗੇ ਐਤਕੀ। ਬਾਕੀ ਵੇਖੋ ਜੀ, ਟਾਈਮ ਆਉਣ 'ਤੇ ਪਤਾ ਲੱਗਦਾ ਜੀ ਕੌਣ ਆਊਗਾ ਜੀ।
ਮੈਨੂੰ ਦੱਸੋ ਵੀ ਅੰਮ੍ਰਿਤਸਰ ਸਾਹਿਬ ਦੇ ਵਿਕਾਸ ਦੀ ਗੱਲ ਕਰੀਏ, ਕਿਹੜੇ ਕਿਹੜੇ ਮੁੱਦੇ ਨੇ, ਕਿਹੜੇ ਕਿਹੜੇ ਕੰਮ ਨੇ ਜਿਹੜੇ ਵਿਕਾਸ ਦੇ ਆਧਾਰ ਪਹਿਲ ਦੇ ਆਧਾਰ ਤੇ ਹੋਣੇ ਚਾਹੀਦੇ ਨੇ ਤੁਹਾਡੇ, ਖਾਸ ਕਰਕੇ ਛੇਹਰਟੇ ਦੇ ਕਿਹੜੇ ਮੁੱਦੇ ਨੇ?
ਛੇਹਰਟੇ 'ਚ ਇਹੋ ਸਰ ਮੇਨ ਮੁੱਦਾ ਇੱਕ ਜਿਹੜਾ ਜਾਮ ਬੜਾ ਲੱਗਦਾ, ਇੱਕ ਆਪ ਖੁਦ ਆਪਾਂ ਦੁਕਾਨਦਾਰ ਅੱਗੇ ਵਧੇ ਹਾਂ, ਆਪਾਂ ਆਪ ਸਹੀ ਹੋਵਾਂਗੇ ਤੇ ਫੇਰ ਹੀ ਅਗਲੇ ਨੂੰ ਕਵਾਂਗੇ। ਆਪਾਂ ਨੂੰ ਆਪ ਨੂੰ ਪਹਿਲਾਂ ਵੇਖਣਾ ਚਾਹੀਦਾ, ਆਪਾਂ ਅੱਡਾ ਇੰਨਾ ਬਾਹਰ ਵਧਾ ਕੇ ਬੋਰਡ ਲਾਏ ਆ, ਆਪਾਂ ਕੇ ਤੋਂ ਪਹਿਲਾਂ ਆਪਣੇ ਤੋਂ ਸ਼ੁਰੂ ਹੋਵਾਂਗੇ ਤੇ ਫੇਰ ਹੀ ਲੋਕਾਂ ਨੂੰ ਕਵਾਂਗੇ।
ਕੀ ਲੱਗਦਾ ਵੀ ਅੱਗੇ ਦੋ ਵਾਰੀ ਜਿਹੜੇ ਕਿ ਔਜਲਾ ਸਾਹਿਬ ਐਮਪੀ ਬਣ ਚੁੱਕੇ ਨੇ, ਕੀ ਲੱਗਦਾ ਤੀਸਰੀ ਵਾਰ ਫਿਰ ਹੈਟ੍ਰਿਕ ਮਾਰ ਕੇ ਜਨਤਾ ਜਿਹੜੀ ਆ ਜਨਾਰਦਨ ਆ, ਕੀ ਲੱਗਦਾ ਵੀ ਜਨਤਾ ਨੂੰ ਫਿਰ ਫਤਵਾ ਦੇਵੇਗੀ?
ਵੱਜੂਗੀ ਐਤਕੀ, ਆਉਣਗੇ ਔਜਲਾ ਸਾਹਿਬ ਵੀ ਆਉਣਗੇ ਐਤਕੀ। ਹਾਂ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਉਹਨਾਂ ਦਾ ਕਹਿਣਾ ਵੀ ਔਜਲਾ ਸਾਹਿਬ ਆਉਣਗੇ ਤੇ ਜਨਤਾ ਦੀ ਕਚਹਿਰੀ ਵਿੱਚ ਪਹੁੰਚੇ ਆ, ਲੋਕਾਂ ਨਾਲ ਗੱਲਬਾਤ ਵੀ ਕਰਾਂਗੇ ਤੇ ਲੋਕਾਂ ਦੇ ਵਿਊ ਵੀ ਲਵਾਂਗੇ ਵੀ ਕਿਹੜੀ ਪਾਰਟੀ ਦਾ ਜ਼ਿਆਦਾ ਜ਼ੋਰ ਆ। ਆਓ ਗੱਲਬਾਤ ਕਰਦੇ ਆ ਹੋਰ ਲੋਕਾਂ ਦੇ ਨਾਲ ਕਰਾਂਗੇ, ਹੋਰ ਦੁਕਾਨਦਾਰਾਂ ਦੇ ਨਾਲ, ਤੇ ਪੁੱਛਾਂਗੇ ਵੀ ਉਹਨਾਂ ਦੇ ਮਨ ਦੀ ਕੀ ਆ ਤੇ ਕਿਹੜੀ ਪਾਰਟੀ ਦੀ ਹਵਾ ਵਾ ਤੇ ਕਿਹੜਾ ਪਾਰਟੀ ਦਾ ਕੀ ਜ਼ੋਰ ਆ। ਗੱਲਬਾਤ ਕਰਾਂਗੇ, ਬਾਊ ਜੀ ਨਾਲ ਹੈ। ਹਾਂਜੀ ਬਾਊ ਜੀ, ਕੀ ਨਾਮ ਤੁਹਾਡਾ?
ਰਜਿੰਦਰ ਕੁਮਾਰ।
ਰਜਿੰਦਰ ਕੁਮਾਰ ਜੀ, ਕਿਹੜੀ ਪਾਰਟੀ ਦਾ ਜ਼ੋਰ ਲੱਗਦਾ ਅੱਜ ਇਲੈਕਸ਼ਨ?
ਅਜੇ ਤਾਂ ਕੋਈ ਪਤਾ ਨਹੀਂ, ਸਾਂਝਾ ਮਿੰਝਾ ਲੱਗਣ ਡਿਆ। ਜੇ ਹੁਣ ਵੋਟਾਂ ਦਾ ਜ਼ੋਰ ਸ਼ੋਰ ਆਊਗਾ ਤਾਂ ਫਿਰ ਪਤਾ ਲੱਗੇਗਾ ਵੀ ਕੌਣ ਅੱਗਾ ਵਧਣ ਡਿਆ ਤੇ ਕਿਹੜਾ ਨਹੀਂ ਵਧਣ ਡਿਆ।
ਹੂੰ ਤੇ ਮੈਨੂੰ ਇਹ ਦੱਸੋ ਵੀ ਕੀ ਕੀ ਉਮੀਦਾਂ ਨੇ ਆਪਣੇ ਐਮਪੀ ਤੋਂ, ਕਿਸ ਤਰ੍ਹਾਂ ਦਾ ਐਮਪੀ ਹੋਣਾ ਚਾਹੀਦਾ ਵਾ, ਤੇ ਅੰਮ੍ਰਿਤਸਰ ਸਾਹਿਬ ਦੀ ਜੇ ਗੱਲ ਕਰੀਏ, ਤੁਹਾਡੇ ਛੇਹਰਟਾ ਦੀ ਗੱਲ ਕਰੀਏ, ਕਿਹੜੇ ਕਿਹੜੇ ਮੁੱਦੇ ਨੇ, ਕਿਹੜੇ ਕਿਹੜੇ ਕੰਮ ਨੇ ਜਿਹੜੇ ਪਹਿਲ ਦੇ ਆਧਾਰ ਤੇ ਹੋਣ ਵਾਲੇ ਨੇ?
ਪਹਿਲ ਦੇ ਆਧਾਰ 'ਤੇ ਇਹ ਵੀ ਅੰਮ੍ਰਿਤਸਰ ਨੂੰ ਕੁਛ ਮਿਲੇ ਤੇ ਫੇਰ ਹੀ ਵਾਧਾ ਨਾ, ਤੇ ਜੇ ਮਤਲਬ ਕੁਛ ਨਾ ਮਿਲੇ ਤਾਂ ਫਿਰ ਤਾਂ ਕੋਈ ਵਾਧਾ ਹੀ ਕੋਈ ਨਹੀਂ ਗਾ।
ਹੂੰ
ਤੇ ਪਹਿਲ ਦੇ ਆਧਾਰ ਤੇ ਵੀ ਕੁਛ ਮਿਲੇ ਸਹੀ, ਮਿਲਣਾ ਚਾ- ਚਾਹੀਦਾ ਵਾ।
ਨਹੀਂ, ਮੈਨੂੰ ਦੱਸੋ ਵੀ ਐਮਪੀ ਦੀ ਗੱਲ ਕਰੀਏ, ਚਾਰ ਉਮੀਦਵਾਰ ਨੇ, ਅਕਾਲੀ ਦਲ ਤੋਂ ਅਨਿਲ ਜੋਸ਼ੀ ਨੇ, ਤੇ ਜੇ ਭਾਜਪਾ ਦੀ ਗੱਲ ਕਰੀਏ, ਭਾਜਪਾ ਤੋਂ ਤਰਨਜੀਤ ਸੰਧੂ ਨੇ, ਠੀਕ ਹੈ, ਤੇ ਕੇਜਰੀਵਾਲ ਜਿਹੜੇ ਧਾਰੀਵਾਲ ਸਾਹਿਬ ਨੇ, ਕੁਲਦੀਪ ਸਿੰਘ ਧਾਰੀਵਾਲ, ਉਹ ਆਮ ਆਦਮੀ ਪਾਰਟੀ ਤੋਂ ਨੇ, ਤੇ ਕਾਂਗਰਸ ਤੋਂ ਗੁਰਜੀਤ ਸਿੰਘ ਔਜਲਾ ਨੇ। ਚਾਰੇ ਉਮੀਦਵਾਰ ਨੇ, ਚਾਰਾਂ ਚੋਂ ਇੱਕ ਉਮੀਦਵਾਰ ਜਿੱਤੇਗਾ। ਤੁਹਾਨੂੰ ਕੀ ਲੱਗਦਾ ਕਿਹੜਾ ਉਮੀਦਵਾਰ ਜਿੱਤਦਾ ਤੇ ਕਿਹੜੇ ਕਿਹੜੇ ਕੰਮ ਜਿਹੜੇ ਵਿਕਾਸ ਦੇ ਹੋਣਗੇ?
ਅਜੇ ਤਾਂ ਜਦੋਂ ਜ਼ੋਰ ਸ਼ੋਰ ਲੱਗਣਾ ਸ਼ੁਰੂ ਹੋਏਗਾ ਲਾਗੇ ਦੋ ਚਾਰ ਦਿਨ ਪਹਿਲਾਂ ਪਤਾ ਲੱਗੇਗਾ ਵੀ ਕਿਹਦਾ ਜ਼ਿਆਦਾ ਜ਼ੋਰ ਚੱਲ ਰਿਹਾ। ਅਜੇ ਤੇ ਮਤਲਬ ਚਾਲੂ ਨਹੀਂ ਹੋਇਆ ਨਾ ਵੋਟਾਂ ਦਾ ਬਹੁਤਾ ਜ਼ੋਰ ਸ਼ੋਰ, ਬਾਅਦ 'ਚ ਪਤਾ ਲੱਗੇਗਾ ਜੀ।
ਤੇ ਮੈਨੂੰ ਦੱਸੋ ਵੀ ਤੁਹਾਡੇ ਛੇਹਰਟੇ ਦੀ ਕੀ ਮੁੱਖ ਮੰਗ ਕੀ ਆ? ਦਰਸ਼ਕਾਂ ਨੂੰ ਸਾਂਝਾ ਕਰ ਦਿਓ। ਤੁਸੀਂ ਛੇਹਰਟਾ ਬਾਜ਼ਾਰ ਵਿੱਚ ਤੁਹਾਡਾ ਕੱਪੜੇ ਦਾ ਕੰਮ ਆ, ਕੀ ਇੱਥੋਂ ਦੀ ਮੰਗ ਜਿਹੜੀ ਪਹਿਲ ਦੇ ਆਧਾਰ ਤੇ ਹੋਣੀ ਚਾਹੀਦੀ ਹੈ ਜਿਹੜਾ ਵੀ ਐਮਪੀ ਬਣਦਾ ਵਾ?
ਮੰਗ ਤਾਂ ਸਾਰੇ ਅੰਮ੍ਰਿਤਸਰ ਦੀ ਇੱਕੋ ਜਿਹੀ ਹੈ ਜੀ ਸਾਰਿਆਂ ਦੀ। ਹਾਂਜੀ, ਛੇਹਰਟੇ ਦੀ ਕੋਈ ਸਪੈਸ਼ਲ ਮੰਗ ਤਾਂ ਹੈ ਨਹੀਂ ਜੀ। ਨਹੀਂ, ਪੁਲ ਵਾਲਾ ਇਹ ਨਹੀਂ ਪੁੱਛਦੇ ਜੀ, ਪੁਲ ਤਾਂ ਨਾ ਹੀ ਬਣੇ ਚੰਗਾ ਸਗੋਂ, ਕਿ ਬਾਜ਼ਾਰ ਤਬਾਹ ਹੋ ਜਾਏਗਾ। ਹਾਂਜੀ, ਤੇ ਇਸ ਕਰਕੇ ਪੁਲ ਦੇ ਬਾਰੇ ਨਹੀਂ ਅਸੀਂ ਕਹਿ ਸਕਦੇ ਕੁਛ।
ਠੀਕ ਹੈ।
ਤੇ
ਹੋਰ ਕੀ ਕੀ ਲੱਗਦਾ ਵੀ ਅ, ਪਿਛਲੀਆਂ ਸਰਕਾਰਾਂ ਦੇ ਨਾਲੋਂ, ਪਿਛਲੀਆਂ ਦੇ ਨਾਲੋਂ ਕੀ ਜਿਹੜੇ ਲੋਕਾਂ 'ਚ ਵੋਟਾਂ ਦੇ ਵਿੱਚ, ਵੋਟਰਾਂ ਵਿੱਚ ਕਿੰਨਾ ਕੁ ਰੁਝਾਨ ਆ? ਪਹਿਲੇ ਨਾਲੋਂ ਉਤਸ਼ਾਹ ਜ਼ਿਆਦਾ ਵੋਟਰਾਂ 'ਚ ਕਿ ਜਾਂ ਉਤਸ਼ਾਹ ਘੱਟ ਹੈ ਪਹਿਲੇ ਨਾਲੋਂ?
ਮੈਂ ਦੱਸਿਆ ਨਾ ਕਿ ਵੀ ਸ਼ਾਹ ਦਾ ਤਾਂ ਪਤਾ ਲੱਗਣਾ ਲਾਗੇ ਜੇ ਆ ਕੇ ਪੰਜ ਸੱਤ ਦਿਨ ਪਹਿਲਾਂ। ਅਜੇ ਤਾਂ ਵੀਹ ਪੱਚੀ ਦਿਨ ਹੈਗੇ ਆ ਜਾਂ ਮਤਲਬ ਜੋ ਵੀ ਹੈਗਾ ਵਾ, ਫਿਰ ਅਜੇ ਪੂਰਾ ਜ਼ੋਰ ਸ਼ੋਰ ਸ਼ੁਰੂ ਨਹੀਂ ਹੋਇਆ। ਹੁਣ ਲਾਗੇ ਜੇ ਪਤਾ ਲੱਗੂ ਕਿੰਨਾ ਕੁ ਉਤਸ਼ਾਹ ਲੋਕਾਂ ਦਾ ਹੈਗਾ, ਕਿੰਨਾ ਕੁ ਨਹੀਂ ਹੈਗਾ।
ਠੀਕ ਹੈ, ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਦੁਕਾਨਦਾਰਾਂ ਨਾਲ ਗੱਲਬਾਤ ਕੀਤੀ, ਦੁਕਾਨਦਾਰ ਦਾ ਕਹਿਣਾ ਵੀ ਜਿਉਂ-ਜਿਉਂ ਦਿਨ ਨੇੜੇ ਆਉਂਦੇ ਜਾਣਗੇ ਤਿਉਂ ਤਿਉਂ ਹੀ ਜਿਹੜਾ ਕਿ ਅ, ਵੋਟਰਾਂ ਜਾਂ ਜਿਹੜੇ ਸਪੋਰਟਰਾਂ ਦਾ ਜਿਹੜਾ ਰੁਝਾਨ ਆ ਉਹ ਵੱਧਦਾ ਜਾਵੇਗਾ ਤੇ ਦੇਖਣਾ ਹੋਵੇਗਾ ਵੀ ਕਿਹੜੀ ਪਾਰਟੀ ਦਾ ਜਿਹੜਾ ਜ਼ਿਆਦਾ ਜ਼ੋਰ ਆ। ਅਤੇ ਇਹਨਾਂ ਦਾ ਕਹਿਣਾ ਵੀ ਸਾਰੀਆਂ ਪਾਰਟੀਆਂ ਵੱਲੋਂ ਹੀ ਜਿਹੜਾ ਜ਼ੋਰ ਜਿਹੜਾ ਲਗਾਇਆ ਜਾ ਰਿਹਾ ਹੈ। ਹੋਰ ਵੀ ਗੱਲਬਾਤ ਕਰਾਂਗੇ ਬਾਊ ਜੀ ਦੇ ਨਾਲ ਵੀ, ਉਹਨਾਂ ਨਾਲ ਗੱਲਬਾਤ ਕਰਕੇ ਪੁੱਛਾਂਗੇ ਵੀ ਉਹਨਾਂ ਦਾ ਕੀ ਕਹਿਣਾ ਵਾ। ਅ, ਹਾਂਜੀ ਬਾਊ ਜੀ, ਕੀ ਨਾਮ ਜੀ ਤੁਹਾਡਾ ਜੀ? ਕੀ ਕਹਿਣਾ ਚਾਹੋਗੇ, ਕਿਹੜੀ ਪਾਰਟੀ ਦਾ ਜ਼ੋਰ ਲੱਗਦਾ ਤੇ ਕੀ ਕਹਿਣਾ ਚਾਹੋਗੇ?
ਮੇਰਾ ਨਾਮ ਵਿਕਾਸ ਹੈ ਜੀ।
ਹਾਂਜੀ ਵਿਕਾਸ ਜੀ।
ਹਾਂਜੀ, ਪਾਰਟੀਆਂ ਸਾਰੀਆਂ ਦਾ ਜ਼ੋਰ ਪੂਰਾ ਜੀ, ਸਾਰਿਆਂ ਨੇ ਆਪਣੇ ਆਪਣੇ ਵੱਲੋਂ ਪੂਰਾ ਜ਼ੋਰ ਲਾਉਣਾ ਵਾ ਅਤੇ ਕੰਪੀਟੀਸ਼ਨ ਪੂਰਾ ਵਾ ਸਾਰਿਆਂ ਦਾ ਅੱਜ ਕੱਲ੍ਹ।
ਹੂੰ ਤੇ ਮੈਨੂੰ ਇਸ ਉਮੀਦਾਂ ਕੀ ਨੇ, ਕਿਹੜੀ ਪਾਰਟੀ ਦੀ ਹਵਾ ਜ਼ਿਆਦਾ ਲੱਗਦੀ ਹੈ ਤੁਹਾਨੂੰ, ਕੌਣ ਬਾਜੀ ਮਾਰੇਗਾ, ਕੀ ਕਹਿਣਾ ਚਾਹੋਗੇ?
ਅਤੇ ਇਹ ਤਾਂ ਵਕਤ ਹੀ ਦੱਸੇਗਾ ਜੀ, ਟਾਈਮ ਆਉਣ 'ਤੇ। ਜ਼ਿਆਦਾ ਵੈਸੇ ਕ ਅਕਾਲੀ ਅਤੇ ਕਾਂਗਰਸ ਦਾ ਹੀ ਜ਼ਿਆਦਾ ਜ਼ੋਰ ਹੈ ਸ਼ਾਇਦ।
ਹੂੰ ਠੀਕ ਹੈ।
ਹਾਂਜੀ, ਅਤੇ
ਤੇ ਉਮੀਦਾਂ ਕੀ ਨੇ ਨਵੇਂ ਐਮਪੀ ਤੋਂ, ਕਿਸ ਤਰ੍ਹਾਂ ਦਾ ਐਮਪੀ ਹੋਣਾ ਚਾਹੀਦਾ ਵਾ, ਕੀ ਕੀ ਮੁੱਦੇ ਨੇ ਅੰਮ੍ਰਿਤਸਰ ਸਾਹਿਬ ਦੇ ਵਿਕਾਸ ਦੇ, ਕਿਹੜੇ ਕਿਹੜੇ ਕੰਮ ਜਿਹੜੇ ਪਹਿਲ ਦੇ ਆਧਾਰ ਤੇ ਹੋਣਗੇ?
ਐਮ ਪੀ ਜੀ ਵੇਖੋ, ਸਭ ਤੋਂ ਪਹਿਲਾਂ ਜਿਹੜਾ ਸਾਰਾ ਕੰਮ ਕੁਮ ਕਰਾਵੇ ਲੋਕਾਂ ਦਾ, ਨਾਲ ਤੁਰੇ, ਜਿਹੜਾ ਸਾਰੇ ਕੰਮ ਕਰਾਵੇ ਉਹਨਾਂ ਦੇ, ਉਸ ਤਰ੍ਹਾਂ ਦਾ ਐਮ ਪੀ ਚਾਹੀਦਾ ਵਾ, ਮਤਲਬ ਸਾਰੇ ਕੰਮਾਂ 'ਚ ਜਿਹੜਾ ਆਪਣਾ ਯੋਗਦਾਨ ਦੇਵੇ।
ਹੂੰ ਹੂੰ ਤੇ ਮੈਨੂੰ ਦੱਸੋ ਵੀ ਅ, ਗੁਰਜੀਤ ਸਿੰਘ ਔਜਲਾ ਜਿਹੜੇ ਕਿ ਐਮਪੀ ਬਣੇ ਨੇ, ਦੋ ਵਾਰ ਐਮਪੀ ਬਣ ਚੁੱਕੇ ਨੇ, ਤੀਜੀ ਵਾਰ ਫਿਰ ਕੀ ਲੱਗਦਾ ਵੀ ਫਿਰ ਤੀਜੀ ਵਾਰ ਬਣ ਸਕਦੇ ਨੇ, ਹੈਟ੍ਰਿਕ ਹੋ ਸਕਦੀ ਆ, ਕੀ ਕਹਿਣਾ ਚਾਹੋਗੇ?
ਹੈਗੇ ਚਾਂਸ ਹੈਗੇ ਆ ਜੀ ਉਹਨਾਂ ਦੇ, ਉਹਨਾਂ ਦੀ ਹਵਾ ਜ਼ਿਆਦਾ, ਸਭ ਤੋਂ ਜ਼ਿਆਦਾ ਉਹਨਾਂ ਦੀ ਹਵਾ ਹੀ ਆ।
ਹੂੰ ਹੂੰ
ਮਤਲਬ ਅੱਗੇ ਬਾਕੀ ਵਕਤ ਹੀ ਦੱਸੇਗਾ ਜੀ।
ਬਿਲਕੁਲ ਜੀ, ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ।
ਤੁਸੀਂ ਦੇਖਿਆ ਦੁਕਾਨਦਾਰ ਦਾ ਕਹਿਣਾ ਵੀ ਆਉਣ ਵਾਲਾ ਸਮਾਂ ਹੀ ਦੱਸੇਗਾ, ਵਕਤ ਹੀ ਦੱਸੇਗਾ ਵੀ ਕਿਹੜਾ ਬਾਜੀ ਮਾਰਦਾ ਤੇ ਕਿਹਦੇ ਸਿਰ ਤੇ ਜਿਹੜਾ ਉਹ ਤਾਜ ਲੱਗਦਾ ਐਮਪੀ ਦਾ।
ਤੇ ਗੱਲਬਾਤ ਕਰਾਂਗੇ ਹੋਰ ਵੀ ਦੁਕਾਨਦਾਰਾਂ ਦੇ ਨਾਲ ਤੇ ਪੁੱਛਾਂਗੇ ਉਹਨਾਂ ਨੂੰ ਵੀ ਕਿਸ ਤਰ੍ਹਾਂ ਦਾ ਐਮਪੀ ਹੋਣਾ ਚਾਹੀਦਾ। ਅੱਜ ਛੇਹਰਟੇ ਬਾਜ਼ਾਰ ਵਿੱਚ ਪਹੁੰਚੇ ਹਾਂ ਤੇ ਲੋਕਾਂ ਨਾਲ ਗੱਲਬਾਤ ਜ਼ਰੂਰ ਕਰਾਂਗੇ ਤੇ ਲੋਕਾਂ ਦੇ ਵਿਚਾਰ ਜ਼ਰੂਰ ਸਾਂਝਾ ਕਰਾਂਗੇ ਜਿਹੜੇ ਕੀ ਦੁਕਾਨਦਾਰ ਨੇ। ਆਓ ਗੱਲਬਾਤ ਕਰਦੇ ਹਾਂ ਤੇ ਪੁੱਛਾਂਗੇ ਵੀ ਕਿਸ ਤਰ੍ਹਾਂ ਦਾ ਐਮਪੀ ਹੋਣਾ ਚਾਹੀਦਾ, ਕੀ ਕੀ ਉਮੀਦਾਂ ਨੇ। ਗੱਲਬਾਤ ਕਰਾਂਗੇ ਵੀਰ ਜੀ ਦੇ ਨਾਲ ਵੀ। ਹਾਂਜੀ ਭਾਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ punjabi lok channel.
ਇਹ ਬਹੁਤ ਵਧੀਆ ਲੱਗਾ ਜੀ, ਤੁਸੀਂ ਮਤਲਬ ਕਿ ਇਲੈਕਸ਼ਨ ਦੇ ਸਬੰਧ ਦੇ ਵਿੱਚ ਇਹ ਮਤਲਬ ਕਿ ਪਬਲਿਕ ਦੀ ਰਾਏ ਲੈ ਰਹੇ ਜੇ। ਬਹੁਤ ਵਧੀਆ, ਤੁਹਾਡੇ ਚੈਨਲ ਰਾਹੀਂ ਲੋਕਾਂ ਨੂੰ ਜਿਹੜੀਆਂ ਐਮਪੀ ਨਵੇਂ ਬਣਨ ਜਾ ਰਹੇ ਨੇ ਉਹਨਾਂ ਨੂੰ ਆਪਣੇ ਸੁਝਾਅ ਪਤਾ ਲੱਗੂਗਾ ਵੀ ਪਬਲਿਕ ਕੀ ਕੀ ਚਾਹੁੰਦੀ ਪਈ ਆ ਤੇ ਕੀ ਕੀ ਕੰਮ ਕਰਨੇ ਅਸੀਂ।
ਤੇ ਮੈਨੂੰ ਦੱਸੋ ਵੀਰ ਜੀ, ਨਵੇਂ ਐਮਪੀ ਤੋਂ ਕੀ ਕੀ ਉਮੀਦਾਂ ਨੇ, ਕਿਹੜੀ ਪਾਰਟੀ ਦਾ ਜ਼ਿਆਦਾ ਜ਼ੋਰ ਆ, ਕੀ ਲੱਗਦਾ ਵੀ ਕਿਹੜੀ ਪਾਰਟੀ ਆ ਕੀ ਬਾਜੀ ਮਾਰੇਗੀ, ਹਵਾ ਕਿਹਦੀ ਆ? ਕਿ ਦਰਸ਼ਕਾਂ ਨੂੰ ਸਾਂਝਾ ਕਰਦੇ ਹੋ। ਤੁਸੀਂ ਦੁਕਾਨਦਾਰ ਜੇ, ਤੁਹਾਡੇ ਕੋਲ ਲੋਕ ਰੋਜ਼ ਵਿਚਰਦੇ ਨੇ, ਹਜ਼ਾਰਾਂ ਲੋਕ ਤੁਹਾਡੇ ਕੋਲ ਆਉਂਦੇ ਵੀ ਨੇ, ਠੀਕ ਆ, ਵੱਖ-ਵੱਖ ਤਰ੍ਹਾਂ ਦੀ ਹਵਾ ਵਾ, ਕੀ ਕਹਿਣਾ ਚਾਹੋਗੇ, ਕਿਹੜੀ ਪਾਰਟੀ ਦਾ ਜ਼ੋਰ ਜ਼ਿਆਦਾ ਵਾ? ਦਰਸ਼ਕਾਂ ਨੂੰ ਸਾਂਝਾ ਕਰਦੇ ਹੋ।
ਵੇਖੋ ਜੀ, ਮੁਕਾਬਲਾ ਤੇ ਇਸ ਵਕਤ ਜਿਹੜਾ ਹੈਗਾ ਵਾ ਟਫ ਆ ਮੁਕਾਬਲਾ, ਤੇ ਜਿਹੜਾ ਪਬਲਿਕ ਦੀ ਜਿਹੜੀ ਰਾਏ ਹੈਗੀ ਆ ਨਾ, ਉਹਨਾਂ ਨੂੰ ਲੋਕ ਕਹਿੰਦੇ ਆ ਵੀ ਜਿਹੜੀ ਧਰਮ ਨਿਰਪੱਖ ਪਾਰਟੀ ਨੂੰ ਅਸੀਂ ਮਤਲਬ ਕਿ ਵੋਟ ਕਰਨੀ ਆ, ਕਿਉਂਕਿ ਜਿਹੜਾ ਦੁਕਾਨਦਾਰਾਂ ਦਾ ਵੀ ਮਸਲਾ ਵਾ, ਪਬਲਿਕ ਦਾ ਮਸਲਾ ਵਾ। ਛੇਹਰਟੇ ਦੀ ਗੱਲ ਕਰਦਾ ਪਿਆ ਮੈਂ, ਛੇਹਰਟੇ ਦੇ ਵਿੱਚ ਮਤਲਬ ਕਿ ਮੁੱਖ ਮਸਲਾ ਇਸ ਵਕਤ ਪਾਣੀ ਦਾ ਮਸਲਾ ਵਾ, ਦੋ ਸਾਲ ਤੋਂ ਲਟਕਦਾ ਆ ਰਿਹਾ ਵਾ, ਲੋਕ ਬੜੇ ਪਰੇਸ਼ਾਨ ਨੇ। ਪਿੱਛੇ ਜੇ ਚਿਕਨ ਗੁਨੀਆ ਹੋ ਗਿਆ, ਲੋਕਾਂ ਲੋਕਾਂ ਦੇ ਘਰਾਂ ਦੇ ਘਰ ਮਤਲਬ ਕਿ ਪ੍ਰੋਬਲਮ 'ਚ ਆ ਗਏ। ਹੁਣ ਜਿਹੜਾ ਵੀ ਐਮਪੀ ਨਵਾਂ ਬਣੇਗਾ ਉਹਦੇ ਅੱਗੇ ਸਾਡੀ ਪਬਲਿਕ ਪਹਿਲਾਂ ਡਿਮਾਂਡ ਹੀ ਉਹਨਾਂ ਦੀ ਇਹ ਆ ਗਈ ਵੀ ਪਹਿਲਾਂ ਪਾਣੀ ਦਾ ਮਸਲਾ ਹੱਲ ਕਰਾਵੇ, ਸ਼ੁੱਧ ਪਾਣੀ ਚਾਹੀਦਾ ਵਾ, ਭਾਵੇਂ ਉਹ ਕਾਂਗਰਸ ਹੋਵੇ, ਭਾਵੇਂ ਅਕਾਲੀ ਦਲ ਹੋਵੇ, ਭਾਵੇਂ ਬੀਜੇਪੀ ਵਾਲੇ ਹੋਵੇ, ਕੋਈ ਵੀ ਹੋਵੇ, ਆਪ ਵਾਲੇ ਵੀ ਹੋਣ ਭਾਵੇਂ, ਕਿਉਂਕਿ ਪਾਣੀ ਦਾ ਜਿਹੜਾ ਮਸਲਾ ਵਾ ਇਹ ਸਾਰਿਆਂ ਵਾਸਤੇ ਮਤਲਬ ਕਿ ਇੱਕੋ ਜਿਹਾ ਵਾ। ਪਾਣੀ ਤਾਂ ਸਾਰਿਆਂ ਨੇ ਪੀਣਾ, ਇਹਦੇ ਵਿੱਚ ਕੋਈ ਪਾਰਟੀ ਬਾਜੀ ਨਹੀਂ ਹੋਣੀ ਚਾਹੀਦੀ। ਇਹ ਸਭ ਤੋਂ ਪਹਿਲਾਂ ਜਿਹੜਾ ਮਸਲਾ ਵਾ ਪਾਣੀ ਦਾ, ਇਹ ਹੱਲ ਕਰਨਗੇ। ਸਾਡੀ ਸਭ ਤੋਂ ਪਹਿਲਾਂ ਐਮਪੀ ਸਾਹਿਬ ਨੂੰ ਇਹੋ ਡਿਮਾਂਡ ਹੋਊਗੀ ਜਿਹੜੇ ਜਿੱਤਣਗੇ ਵੀ ਸਭ ਤੋਂ ਪਹਿਲਾਂ ਇਹ ਮਸਲਾ ਜਿਹੜਾ ਵਾ ਪਾਣੀ ਦਾ ਹੱਲ ਕੀਤਾ ਜਾਵੇ। ਦੂਸਰਾ, ਦੁਕਾਨਦਾਰਾਂ ਵੱਲੋਂ ਛੇਹਰਟੇ ਬਾਜ਼ਾਰ ਦੇ ਵਿੱਚ ਟ੍ਰੈਫਿਕ ਦੀ ਬੜੀ ਪ੍ਰੋਬਲਮ ਆ। ਅਸੀਂ ਐਮਪੀ ਸਾਹਿਬ ਨੂੰ ਕਵਾਂਗੇ ਵੀ ਜਿਹੜਾ ਇਹਦੇ ਵਿੱਚ ਅੰਡਰ ਬ੍ਰਿਜ ਜਿਹੜਾ ਵਾ ਉਹ ਬਣਾਇਆ ਜਾਵੇ, ਵੀ ਜਿਹੜਾ ਮਤਲਬ ਕਿ ਇਹਨੂੰ ਕਾਫੀ ਪਿੰਡ ਲੱਗਦੇ ਛੇਹਰਟੇ ਨੂੰ, ਉਹ ਮਤਲਬ ਕਿ ਪ੍ਰੋਬਲਮ ਜਿਹੜੀ ਆ ਮਸਲ ਮਸਲਾ ਹੱਲ ਹੋ ਜੇ, ਟ੍ਰੈਫਿਕ ਦਾ ਮਸਲਾ ਹੱਲ ਹੋ ਜੇ। ਦੁਕਾਨਦਾਰ ਤੋਂ ਮਤਲਬ ਕਿ ਬੜੀ ਪ੍ਰੋਬਲਮ ਦੇ ਵਿੱਚ ਆ। ਉੱਧਰੋਂ ਲੋਕਾਂ ਦੀ ਡਿਮਾਂਡ ਵੀ ਆ ਵੀ ਮਤਲਬ ਕਿ ਜਦੋਂ ਮਤਲਬ ਕਿ ਅਸੀਂ ਫਾਟਕ ਤੋਂ ਆਉਂਦੇ ਆ, ਫਾਟਕ ਬੰਦ ਹੋਣ ਕਰਕੇ ਲੋਕਾਂ ਨੂੰ ਪਰੇਸ਼ਾਨੀ ਆਉਂਦੀ ਆ, ਤੇ ਅਸੀਂ ਐਮਪੀ ਸਾਹਿਬ ਨੂੰ ਬੇਨਤੀ ਕਰਾਂਗੇ ਜਿਹੜੇ ਨਵੇਂ ਬਣਨਗੇ ਵੀ ਇੱਥੇ ਜਿਹੜਾ ਵਾ ਅੰਡਰ ਬ੍ਰਿਜ ਦਾ ਬਹੁਤ ਜ਼ਰੂਰੀ ਆ ਬਣਾਉਣਾ ਅੰਡਰ ਬ੍ਰਿਜ।
ਤੇ ਮੈਨੂੰ ਦੱਸੋ ਵੀ ਤੁਹਾਡੇ ਲਾਗੇ ਜਿਹੜਾ ਕਿ ਬਿਲਕੁਲ ਬਾਰਡਰ ਜਿਹੜਾ ਵਾ ਅਟਾਰੀ ਬਾਰਡਰ, ਉਹ ਵੀ ਤੁਹਾਡੇ ਨਜ਼ਦੀਕ ਪੈਂਦਾ ਵਾ, ਕੀ ਲੱਗਦਾ ਵੀ ਜੇਕਰ ਅਟਾਰੀ ਬਾਰਡਰ ਜਿਹੜਾ ਬਾਰਡਰ ਖੁੱਲ੍ਹਦਾ ਵਾ ਤੇ ਉਹਦੇ ਨਾਲ ਵੀ ਤੁਹਾਡੇ ਜਿਹੜੇ ਆ ਜਿਹੜੇ ਲਾਗੇ ਜਿਹੜੇ ਨੇੜਲੇ ਪਿੰਡ ਨੇ, ਜਿਹੜੇ ਲੋਕ ਕੰਮ ਕਰਦੇ ਨੇ, ਉਹਨਾਂ ਨੂੰ ਵੀ ਰੋਜ਼ਗਾਰ ਮਿਲੂਗਾ? ਇਹਦੇ ਬਾਰੇ ਤੁਹਾਡਾ ਕੀ ਕਹਿਣਾ?
ਵੇਖੋ ਜੀ, ਜਦੋਂ ਜੇ ਬਾਰਡਰ ਐਮਪੀ ਸਾਹਿਬ ਬਾਰਡਰ ਖੁਲਵਾ ਦੇਣਗੇ ਇੱਥੋਂ ਦਾ, ਕਿਉਂਕਿ ਪਹਿਲਾਂ ਬਾਰਡਰ ਖੁੱਲ੍ਹਾ ਸੀ, ਇੱਥੇ ਟਰੱਕ ਟਰੱਕ ਬਹੁਤ ਜ਼ਿਆਦਾ ਸੀ, ਲੋਕਾਂ ਨੇ ਘਰਾਂ ਦੇ ਵਿੱਚ ਟਰੱਕਾਂ ਦਾ ਕੰਮ ਕਰਦੇ ਸੀ, ਕਿੰਨਾ ਅਨਲੋਡਿੰਗ ਲੋਡਿੰਗ ਹੁੰਦੀ ਸੀ, ਉਹਨਾਂ ਦਾ ਬਾਰਡਰ ਬੰਦ ਹੋਣ ਕਰਕੇ ਕਰੋੜਾਂ ਰੁਪਏ ਦਾ ਨੁਕਸਾਨ ਹੋ ਗਿਆ। ਉੱਥੇ ਟਰੱਕ ਤੁਸੀਂ ਜਾ ਕੇ ਮੌਕਾ ਦੇਖੋ, ਲੋਕਾਂ ਦੇ ਘਰਾਂ ਦੇ ਬਾਹਰ ਜਿਹੜੇ ਟਰੱਕ ਆ ਉਹ ਸੜ ਕੇ ਸੁਆਹ ਹੋ ਗਏ ਆ, ਕਿਉਂਕਿ ਉਹਨਾਂ ਨੇ ਉਹਨਾਂ ਨੇ ਮਤਲਬ ਕਿ ਕਿਸ਼ਤਾਂ ਤੇ ਟਰੱਕ ਲਏ ਸੀ। ਵਪਾਰ ਬੰਦ ਹੋ ਗਿਆ ਤੇ ਸਾਰੀ ਬੇਰੁਜ਼ਗਾਰੀ ਮਤਲਬ ਕਿ ਉਸ ਏਰੀਏ ਦੇ ਵਿੱਚ ਇੰਨੀ ਫੈਲੀ ਆ ਵੀ ਅੰਤ ਕੋਈ ਨਹੀਂ। ਲੋਕਾਂ ਦਾ ਜਿਹੜੇ ਜਿਹੜੇ ਮਤਲਬ ਕਿ ਉੱਥੇ ਇਹ ਹੋਟਲ ਬਣਾਏ ਸੀ, ਇਹ ਢਾਬੇ ਸੀ, ਉਹ ਵੀ ਮਤਲਬ ਕਿ ਘਰਾਂ ਦੇ ਘਰ ਹੀ ਬੇਕਾਰ ਹੋ ਗਏ। ਇੰਨੀ ਮਤਲਬ ਕਿ ਪ੍ਰੋਬਲਮ ਆ। ਇਹ ਮੈਂ ਤੇ ਜਿਹੜੇ ਵੀ ਐਮਪੀ ਸਾਹਿਬ ਜਿੱਤਣਗੇ ਉਹਨਾਂ ਕੋਲ ਸਭ ਤੋਂ ਪਹਿਲਾਂ ਇਹੋ ਡਿਮਾਂਡ ਕਰੂੰਗਾ ਵੀ ਇਹ ਜਿਹੜਾ ਵਾ ਵਪਾਰ ਵਪਾਰ ਬਹੁਤ ਜ਼ਿਆਦਾ ਵਧੇਗਾ, ਵਪਾਰ ਇੱਕ ਨੰਬਰ ਤੇ ਜਾਏਗਾ। ਜਿਹੜਾ ਅੰਮ੍ਰਿਤਸਰ ਆ ਉਹਨੂੰ ਸਭ ਤੋਂ ਜ਼ਿਆਦਾ ਫਾਇਦਾ ਵਾ ਮਤਲਬ ਕਿ ਬਾਰਡਰ ਖੁੱਲ੍ਹਣ ਦੇ ਨਾਲ।
ਤੇ ਮੈਨੂੰ ਦੱਸੋ ਵੀ ਐਮਪੀ ਦੀ ਗੱਲ ਕਰੀਏ, ਗੁਰਜੀਤ ਸਿੰਘ ਔਜਲਾ ਦੋ ਵਾਰੀ ਐਮਪੀ ਬਣ ਚੁੱਕੇ ਨੇ, ਕਿ ਲੱਗਦਾ ਵੀ ਆਖੀ ਤੀਸਰੀ ਵਾਰੀ ਫੇਰ ਹੈਟ੍ਰਿਕ ਮਾਰਨਗੇ, ਲੋਕਾਂ ਦੇ ਦਿਲਾਂ ਵਿੱਚ ਰਾਜ ਕਰਨਗੇ? ਕੀ ਲੱਗਦਾ ਵੀ ਤੀਸਰੀ ਵਾਰ ਐਮਪੀ ਬਣ ਸਕਦੇ ਨੇ?
ਦੇਖੋ ਜੀ, ਲੋਕਾਂ ਦੀ ਲੋਕਾਂ ਦੀ ਰਾਏ ਇਹੋ ਹੀ ਹੈਗੀ ਆ ਵੀ ਉਹ ਤੀਸਰੀ ਵਾਰੀ ਹੈਡਿੰਗ ਮਾਰਨ ਜਾ ਰਹੇ ਨੇ ਤੇ ਉਹਨਾਂ ਨੇ ਮਸਲੇ ਵੀ ਕਾਫੀ ਮਤਲਬ ਕਿ ਦੇਖਿਆ ਵਾ ਸੰਸਦ ਦੇ ਵਿੱਚ ਚੁੱਕੇ ਨੇ, ਛੇਹਰਟੇ ਦਾ ਵੀ ਚੁੱਕਿਆ ਵਾ, ਜਿਹੜੇ ਮਤਲਬ ਕਿ ਓਵਰਬ੍ਰਿਜ ਬਣਾ ਰਹੇ ਨੇ, ਕਾਫੀ ਮਸਲੇ ਜਿਹੜੇ ਉਹਨਾਂ ਨੇ ਮਤਲਬ ਕਿ ਇਹ ਚੁੱਕੇ ਨੇ ਉੱਥੇ ਸੰਸਦ ਦੇ ਵਿੱਚ। ਇਹ ਨਹੀਂ ਆਪਾਂ ਕਹਿ ਸਕਦੇ ਵੀ ਉਹਨਾਂ ਨੇ ਮਤਲਬ ਕਿ ਸੰਸਦ ਦੇ ਵਿੱਚ ਮਸਲੇ ਨਹੀਂ ਚੁੱਕੇ, ਬਹੁਤ ਮਸਲੇ ਚੁੱਕੇ ਆ। ਜੇ ਉਹ ਤੀਜੀ ਵਾਰੀ ਹੈਟ੍ਰਿਕ ਮਾਰਦੇ ਨੇ ਤੇ ਮਤਲਬ ਕਿ ਸਭ ਤੋਂ ਪਹਿਲਾਂ ਦੁਕਾਨਦਾਰਾਂ ਦੀ, ਪਬਲਿਕ ਦੀ ਇਹੋ ਹੀ ਸਮੱਸਿਆ ਵਾ ਜਿਹੜੀ ਉਹ ਹੱਲ ਕਰਨ ਵਾਸਤੇ ਸਭ ਤੋਂ ਪਹਿਲਾਂ ਜ਼ੋਰ ਪਾਵਾਂਗੇ ਵੀ ਇਹ ਹੱਲ ਕੀਤੀ ਜਾਵੇ। ਬਹੁਤ ਜ਼ਰੂਰੀ ਸਮੱਸਿਆ ਵਾ ਲੋਕਾਂ ਦੀ ਜਿਹੜੀ ਜ਼ਿੰਦਗੀ ਆ ਉਹ ਇੱਕ ਸੁਚਾਰੂ ਢੰਗ ਦੇ ਨਾਲ ਚੱਲ ਸਕੇ, ਸ਼ੁੱਧ ਪਾਣੀ ਮਿਲ ਸਕੇ, ਦੁਕਾਨਦਾਰਾਂ ਦਾ ਅੱਛਾ ਪ੍ਰੋਗਰਾਮ ਹੋ ਸਕੇ, ਬਾਰਡਰ ਖੁੱਲ੍ਹ ਜਾਵੇ, ਵਪਾਰ ਵੱਧ ਜਾਵੇ। ਮੈਂ ਤੇ ਇਹੋ ਹੀ ਮਤਲਬ ਕਿ ਜਿਹੜੇ ਐਮਪੀ ਸਾਹਿਬ ਨਵੇਂ ਬਣਨਗੇ ਇਹ ਹੈਟ੍ਰਿਕ ਮਾਰਨ ਜਾ ਰਹੇ ਨੇ, ਲੋਕ ਵੀ ਇਹਨਾਂ ਨੂੰ ਚਾਹੁੰਦੇ ਪਏ ਆ ਇਸ ਵਕਤ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਅੰਮ੍ਰਿਤਸਰ ਸਾਹਿਬ ਦੇ ਛੇਹਰਟਾ ਦੇ ਬਾਜ਼ਾਰ ਦੇ ਜਿਹੜੇ ਦੁਕਾਨਦਾਰ ਨੇ, ਉਹਨਾਂ ਗੱਲਬਾਤ ਕੀਤੀ। ਤੁਸੀਂ ਦੇਖਿਆ ਕਿ ਦੁਕਾਨਦਾਰ ਬੜੇ ਬੇਬਾਕ ਤੇ ਖੁੱਲ੍ਹ ਕੇ ਬੋਲੇ ਨੇ ਅਤੇ ਉਹਨਾਂ ਕਿਹਾ ਵੀ ਜਿਹੜਾ ਵੀ ਐਮਪੀ ਬਣਦਾ ਵਾ, ਖਾਸ ਕਰਕੇ ਛੇਹਰਟੇ ਦੀਆਂ ਜਿਹੜੀਆਂ ਮੰਗਾਂ ਨੇ, ਦੁਕਾਨਦਾਰਾਂ ਦੀਆਂ ਮੰਗਾਂ ਨੇ, ਉਹ ਪਹਿਲ ਦੇ ਆਧਾਰ ਤੇ ਹੋਣਾ ਚਾਹੀਦਾ। ਤੁਸੀਂ ਦੇਖਿਆ ਵੀ ਉਹਨਾਂ ਕਿਹਾ ਕਿ ਟ੍ਰੈਫਿਕ ਜਿਹੜੀ ਬਹੁਤ ਵੱਡੀ ਸਮੱਸਿਆ ਵਾ ਛੇਹਰਟੇ ਬਾਜ਼ਾਰ ਦੀ, ਤੇ ਨਾਲ ਹੀ ਇੱਥੇ ਜਿਹੜਾ ਪੀਣ ਵਾਲਾ ਪਾਣੀ ਉਸ ਦੀ ਬਹੁਤ ਸਮੱਸਿਆ ਵਾ। ਪੀਣ ਵਾਲਾ ਪਾਣੀ ਜਿਹੜਾ ਕਿ ਗੰਦਾ ਆ ਰਿਹਾ ਵਾ, ਉਸ ਦੇ ਨਾਲ ਹਜ਼ਾਰਾਂ ਲੋਕ ਜਿਹੜੇ ਬਿਮਾਰ ਹੋ ਰਹੇ ਨੇ, ਲੋਕਾਂ ਨੂੰ ਚਿਕਨਗੁਨੀਆ ਤੱਕ ਬੁਖਾਰ ਹੋ ਰਿਹਾ। ਅਤੇ ਉਹਨਾਂ ਕਿਹਾ ਵੀ ਜਿਹੜਾ ਵੀ ਐਮਪੀ ਬਣਦਾ ਉਸ ਤੋਂ ਬਹੁਤ ਉਮੀਦਾਂ ਨੇ ਅੰਮ੍ਰਿਤਸਰ ਸਾਹਿਬ ਨੂੰ ਤੇ ਖਾਸ ਕਰਕੇ ਛੇਹਰਟਾ ਵਾਸੀਆਂ ਨੂੰ। ਹੁਣ ਦੇਖਣਾ ਹੋਵੇਗਾ ਵੀ ਕਿਸ ਦੇ ਸਿਰ ਤੇ ਤਾਜ ਸਜਦਾ ਵਾ ਅਤੇ ਕੌਣ ਬਾਜੀ ਮਾਰਦਾ, ਇਹ ਹੁਣ ਆਉਣ ਵਾਲਾ ਸਮਾਂ ਦੱਸੇਗਾ। Punjabi lok channel ਲਈ ਅੰਮ੍ਰਿਤਸਰ ਤੋਂ ਹਰਜੀਤ ਸਿੰਘ ਗਰੇਵਾਲ ਦੀ ਖਾਸ ਰਿਪੋਰਟ।